ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਸਨਮੁਖ ਬਾਬਾ ਮੋਤੀ ਰਾਮ ਜੀ ਦੇ ਸਬੰਧ ਦੇ ਵਿੱਚ ਇੱਕ ਕਵਿਤਾ ਰੱਖਣ ਜਾ ਰਹੀ ਹਾਂ। ਜਿਵੇਂ ਕਿ ਅੱਜ ਸ਼ਹਾਦਤ ਦੇ ਦਿਨ ਚੱਲ ਰਹੇ ਨੇ ਤੇ ਇਹਨਾਂ ਸ਼ਹਾਦਤ ਦੇ ਦਿਨਾਂ ਦੇ ਅੰਦਰ ਹੀ ਬਾਬਾ ਮੋਤੀ ਰਾਮ ਜੀ ਦੇ ਸਾਰੇ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਕਸਾਈਆਂ ਵੱਲੋਂ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਬਾਬਾ ਮੋਤੀ ਰਾਮ ਜੀ ਦਾ ਕਸੂਰ ਕੇਵਲ ਇੰਨਾ ਕੱਢਿਆ ਗਿਆ ਕਿ ਉਹਨਾਂ ਨੇ ਬੇਕਸੂਰ ਲਾਲਾਂ ਨੂੰ, ਠੰਡੇ ਬੁਰਜ ਦੇ ਵਿੱਚ ਬੈਠੇ ਮਾਸੂਮ ਲਾਲਾਂ ਤੇ ਮਾਂ ਗੁੱਜਰ ਕੌਰ ਨੂੰ ਦੁੱਧ ਦੀ ਸੇਵਾ, ਦੁੱਧ ਪਿਆਉਣ ਦੀ ਸੇਵਾ ਕੀਤੀ ਸੀ। ਬਹੁਤ ਸੋਹਣੀਆਂ ਸਤਰਾਂ ਦੇ ਵਿੱਚ ਸਤਿਕਾਰਯੋਗ ਵੀਰ ਸਰਬਜੀਤ ਸਿੰਘ ਜੀ ਨੇ ਬਾਬਾ ਮੋਤੀ ਰਾਮ ਜੀ ਦੇ ਉੱਤੇ ਹੋਏ ਤਸ਼ੱਦਦਾਂ ਬਾਰੇ ਬੜੇ ਸੋਹਣੇ ਤਰੀਕੇ ਦੇ ਨਾਲ ਬਿਆਨ ਕੀਤਾ ਹੈ। ਲਿਖਦੇ ਨੇ, ਕਹਿੰਦਾ, ਮਾਂ ਮੋਤੀ ਅਤੇ ਪਤਨੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਆਓ, ਕਵਿਤਾ ਦੇ ਬੋਲ ਕੁਝ ਇਸ ਪ੍ਰਕਾਰ ਹਨ। ਪਤਾ ਲੱਗਾ ਜਾਂ ਲਾਲਾਂ ਤਾਈਂ ਮੋਤੀ ਦੁੱਧ ਪਿਆਇਆ, ਪਤਾ ਲੱਗਾ ਜਾਂ ਲਾਲਾਂ ਤਾਈਂ ਮੋਤੀ ਦੁੱਧ ਪਿਆਇਆ, ਸਣੇ ਕੱਪੜੇ ਅੱਗ ਲੱਗ ਗਈ, ਸੂਬਾ ਰੋਹ ਵਿੱਚ ਆਇਆ। ਹਰਕਤ ਵਿੱਚ ਆ ਗਏ ਸਿਪਾਹੀ, ਹਰਕਤ ਵਿੱਚ ਆ ਗਏ ਸਿਪਾਹੀ, ਮੰਨ ਸੂਬੇ ਦਾ ਕਹਿਣਾ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਮਾਂ ਲੱਦੋ ਅਤੇ ਭੋਲੀ ਪਤਨੀ, ਮਾਂ ਲੱਦੋ ਅਤੇ ਭੋਲੀ ਪਤਨੀ, 7 ਸਾਲ ਦਾ ਬੇਟਾ, ਲੱਗਾ ਮੋਤੀ ਕਰਨ ਵੇਖ ਲੋ ਸਿੱਖ ਕੌਮ ਦੀ ਭੇਟਾ। ਤੇਲੀਆਂ ਵਾਲੇ ਮੁਹੱਲੇ ਦੇ ਵਿੱਚ, ਤੇਲੀਆਂ ਵਾਲੇ ਮੁਹੱਲੇ ਦੇ ਵਿੱਚ ਘਾਣ ਅਨੋਖਾ ਪੈਣਾ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਬਿਨਾਂ ਆਈ ਤੋਂ ਸੁਣ ਲੈ ਮੋਤੀ, ਸੂਬਾ ਕਹਿੰਦਾ, ਕਹਿੰਦਾ ਬਿਨਾਂ ਆਈ ਤੋਂ ਸੁਣ ਲੈ ਮੋਤੀ, ਕਾਹਤੋਂ ਮਰਨਾ ਚਾਹਵੇਂ, ਕਰ ਦੂੰ ਮਾਫ ਗੁਨਾਹ ਮੈਂ ਤੇਰਾ, ਮੁਸਲਮਾਨ ਬਣ ਜਾਵੇਂ। ਕਰ ਦੂੰ ਮਾਫ ਗੁਨਾਹ ਮੈਂ ਤੇਰਾ, ਮੁਸਲਮਾਨ ਬਣ ਜਾਵੇਂ। ਆਖੇ ਸੂਬਾ ਕਈ ਜਨਮਾਂ ਤੱਕ, ਆਖੇ ਸੂਬਾ ਕਾਫਰ ਬਣ ਕੇ ਦੁੱਖ ਪਊਗਾ ਸਹਿਣਾ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਫੜ ਕੇ ਉਂਗਲਾਂ ਮੋਢਿਆਂ ਚੱਕ ਕੇ, ਫੜ ਕੇ ਉਂਗਲੋਂ ਮੋਢਿਆਂ ਚੱਕ ਕੇ ਜਿਸ ਦੇ ਤਾਈਂ ਖਿਡਾਇਆ, ਕੁੱਟ ਕੁੱਟ ਕੇ ਸ਼ਮਕਾਂ ਦੇ ਨਾਲ ਪਾਪੀਆਂ ਅੱਗੇ ਲਾਇਆ। ਕੁੱਟ ਕੁੱਟ ਕੇ ਸ਼ਮਕਾਂ ਦੇ ਨਾਲ ਪਾਪੀਆਂ ਅੱਗੇ ਲਾਇਆ। ਜਿਨ੍ਹਾਂ ਦੇ ਨਾਲ ਖੇਡਿਆ ਪਲਿਆ, ਜਿਨ੍ਹਾਂ ਦੇ ਨਾਲ ਖੇਡਿਆ ਪਲਿਆ, ਰੋਣ ਗਲੀ ਦੀਆਂ ਭੈਣਾਂ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਉਹ ਬੰਨ੍ਹ ਕੇ ਮੁਸ਼ਕਾਂ ਅੱਗੇ ਲਾ ਲੈ, ਬੰਨ੍ਹ ਕੇ ਮੁਸ਼ਕਾਂ ਅੱਗੇ ਲਾ ਲੈ, ਮਾਂ ਪੁੱਤਰ ਉਹ ਚਾਰੇ, ਕੋਹਲੂ ਦੇ ਵਿੱਚ ਪੀੜ ਦੇਣ ਲਈ ਕਾਹਲੇ ਸੀ ਹਤਿਆਰੇ। ਕੋਹਲੂ ਦੇ ਵਿੱਚ ਪੀੜ ਦੇਣ ਲਈ ਕਾਹਲੇ ਸੀ ਹਤਿਆਰੇ। ਵਾਂਗ ਪਨਾਲੇ ਕੋਹਲੂ ਦੇ ਵਿੱਚ, ਵਾਂਗ ਪਨਾਲੇ ਕੋਹਲੂ ਦੇ ਵਿੱਚ ਖੂਨ ਜਿਨ੍ਹਾਂ ਦਾ ਵਹਿਣਾ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਉਹ ਗੱਲਾਂ ਕਦੇ ਝੂਠ ਨਹੀਂ ਲਿਖਦਾ, ਗੱਲਾਂ ਕਦੇ ਝੂਠ ਨਹੀਂ ਲਿਖਦਾ ਸਰਬਜੀਤ ਸਭਰਾਵਾਂ। ਮੋਤੀ ਵਰਗੇ ਹੀਰੇ ਪੁੱਤਰ ਜੰਮਣ ਵਿਰਲੀਆਂ ਮਾਵਾਂ। ਮੋਤੀ ਵਰਗੇ ਹੀਰੇ ਪੁੱਤਰ ਜੰਮਣ ਵਿਰਲੀਆਂ ਮਾਵਾਂ। ਹਰ ਕੋਈ, ਹਰ ਕੋਈ ਆਖੇ ਰਾਜ ਸੂਬਿਆ, ਹਰ ਕੋਈ ਆਖੇ ਜ਼ੁਲਮੀ ਰਾਜ ਇਹ ਬਹੁਤਾ ਚਿਰ ਨਹੀਂ ਰਹਿਣਾ। ਮਾਂ ਮੋਤੀ ਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ। ਮਾਂ ਮੋਤੀ ਅਤੇ ਵਹੁਟੀ ਦੇ ਸੰਗ ਬੰਨ੍ਹ ਲਿਆ ਪੁੱਤ ਨਰੈਣਾ, ਬੰਨ੍ਹ ਲਿਆ ਪੁੱਤ ਨਰੈਣਾ। ਏਦਾਂ ਭਾਈ ਬਾਬਾ ਮੋਤੀ ਰਾਮ ਜੀ ਦੇ ਸਾਰੇ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।